ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਸਮਾਂ ਪਹਿਲਾਂ ਸਾਨੂੰ ਪਟਿਆਲਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਇਤਲਾਹ ਮਿਲੀ, ਖਬਰ ਪਹੁੰਚੀ ਕਿ ਲਹਿਲਾਂ ਜਗੀਰ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਕੁਛ ਅਣਪਛਾਤੇ ਜਿਹੜੇ ਵਿਅਕਤੀ ਨੇ ਰਾਤ ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਇੱਥੇ ਦਰਬਾਰ ਸਾਹਿਬ ਦੇ ਅੰਦਰ ਵੜੇ। ਸੋ ਇਹ ਖਬਰ ਮਿਲਦਿਆਂ ਅਸੀਂ ਦਾਸ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਆਪਣੇ ਪ੍ਰਚਾਰਕ ਸਾਹਿਬਾਨ ਨੂੰ ਨਾਲ ਲੈ ਕੇ ਇਸ ਨਗਰ ਦੇ ਵਿੱਚ ਪਹੁੰਚੇ ਹਾਂ। ਆ ਕੇ ਸਾਰਾ ਸੰਗਤ ਨਾਲ, ਪ੍ਰਬੰਧਕ ਕਮੇਟੀ ਨਾਲ ਰਾਬਤਾ ਕਾਇਮ ਕੀਤਾ ਹੈ। ਮਿਲ ਕੇ ਸਾਰੀ ਜੋ ਘਟਨਾ ਵਾਪਰੀ ਉਹਦੇ ਬਾਬਤ ਪੁੱਛਿਆ। ਜਿਸ ਤਰ੍ਹਾਂ ਪਤਾ ਚੱਲਿਆ ਕਿ ਉਹ ਰਾਤ ਨਗਰ ਦੇ ਵਿੱਚ ਕਿਸੇ ਦੇ ਘਰ ਚੋਰੀ ਕਰਕੇ ਤੇ ਚੋਰੀ ਦੇ ਹੀ ਮਨਸ਼ਾ ਦੇ ਨਾਲ ਉਹ ਗੁਰਦੁਆਰਾ ਸਾਹਿਬ ਵਿਖੇ ਆਏ। ਇੱਥੇ ਆ ਕੇ ਤਾਲਾ ਤੋੜ ਕੇ ਅੰਦਰ ਵੜੇ। ਇੱਥੋਂ ਕੁਛ ਮਾਇਆ ਗੋਲਕ ਆਦਿ ਉਹਨਾਂ ਨੂੰ ਨਹੀਂ ਮਿਲੀ। ਤੋ ਅਸੀਂ ਸਤਿਗੁਰ ਪਾਤਸ਼ਾਹ ਜੀ ਦੇ ਪਾਵਨ ਸਰੂਪ ਗ੍ਰੰਥੀ ਸਿੰਘ ਨੇ ਵੀ ਸਾਰੇ ਦਰਸ਼ਨ ਕੀਤੇ, ਸਾਡੇ ਪ੍ਰਚਾਰਕ ਸਾਹਿਬਾਨਾਂ ਨੇ ਵੀ ਸਾਰੇ ਚੈੱਕ ਕੀਤੇ, ਦਰਸ਼ਨ ਕੀਤੇ ਆ। ਸਤਿਗੁਰੂ ਦਾ ਸ਼ੁਕਰਾਨਾ ਹੈ ਕਿ ਕੋਈ ਅਜਿਹੀ ਜਿਹੀ ਘਟਨਾ, ਅਣਹੋਣੀ ਘਟਨਾ ਉਹ ਵਾਪਰਨ ਤੋਂ ਬਚ ਗਈ। ਤੋ ਸਾਨੂੰ ਇਹਨਾਂ ਗੱਲਾਂ ਲਈ ਜਿਹੜਾ ਹੈ ਸੁਚੇਤ ਹੋਣਾ ਚਾਹੀਦਾ। ਅਸੀਂ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ ਕਿ ਸੁਚੇਤ ਹੋਈਏ, ਇਹਨਾਂ ਗੱਲਾਂ ਦਾ ਧਿਆਨ ਰੱਖੀਏ। ਅਗਰ ਕਿਤੇ ਜਿਸ ਤਰ੍ਹਾਂ ਉਹਨਾਂ ਨੂੰ ਰਾਤ ਨਹੀਂ ਕੁਛ ਮਿਲਿਆ, ਉਹ ਹੋਰ ਨਹੀਂ ਕੁਛ ਗੁਰੂ ਸਾਹਿਬ ਜੀ ਦੀ ਬੇਅਦਬੀ ਕਰ ਜਾਂਦੇ, ਗੁਰਬਾਣੀ ਦੀ ਪੋਥੀ ਦੀ ਬੇਅਦਬੀ ਕਰ ਜਾਂਦੇ ਤੇ ਸਾਡੇ ਸਾਰਿਆਂ ਲਈ ਬਹੁਤ ਔਖਾ ਹੋ ਜਾਣਾ ਸੀ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅੱਗੇ ਲਈ ਸੁਚੇਤ ਹੋਈਏ ਤੇ ਇਹ ਤਾਂ ਕਿ ਅਜਿਹੀ ਕੋਈ ਜੇ ਘਟਨਾ ਅੱਗੇ ਤੋਂ ਨਾ ਵਾਪਰ ਸਕੇ। ਵਾਹਿਗੁਰੂ ਜੀ।
ਪ੍ਰਸ਼ਾਸਨ ਦਾ ਕਿਵੇਂ ਦਾ ਰਵੱਈਆ ਜੀ, ਲਗਾਤਾਰ ਇਵੇਂ ਦੀਆਂ ਘਟਨਾਵਾਂ ਗੁਰਦੁ ਗੁਰੂ ਘਰਾਂ 'ਚ ਵਾਪਰ
ਪ੍ਰਸ਼ਾਸਨ ਵੱਲੋਂ ਹੀ ਮਤਲਬ ਕਿ ਜੇ ਪ੍ਰਸ਼ਾਸਨ ਦਾ ਰਵੱਈਆ ਠੀਕ ਹੋਵੇ, ਪ੍ਰਸ਼ਾਸਨ ਇਸ ਪ੍ਰਤੀ ਸਖਤੀ ਵਰਤੇ ਤੇ ਅਜਿਹੀ ਘਟਨਾ ਕਦੀ ਵਾਪਰ ਹੀ ਨਹੀਂ ਸਕਦੀ। ਸੰਗਤਾਂ ਜਿਹੜੀਆਂ ਨੇ, ਉਹ ਅਸੀਂ ਸਾਰਾ ਆਪਣੇ ਵੱਲੋਂ ਵੀ ਰਲ ਮਿਲ ਕੇ ਸਾਰਾ ਇਹਨਾਂ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਅਜਿਹੇ ਜਿਹੜੇ ਲੋਕ ਨੇ ਉਹਨਾਂ ਤੇ, ਕਿਉਂਕਿ ਹੁਣ ਅੰਦਰ ਦੇਖੋ ਉਹ ਜੋੜੇ ਲੈ ਕੇ ਤਾਂ ਅੰਦਰ ਵੜੇ। ਜੇ ਇਹਨਾਂ ਚੀਜ਼ਾਂ ਸਾਰਿਆਂ ਨੂੰ ਆਪਾਂ ਦੇਖੀਏ ਤਾਂ ਅਜਿਹੀਆਂ ਜਿਹੜੀਆਂ ਨੇ, ਜੇ ਲੋਕਾਂ ਤੇ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ, ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਲੋਕ ਹੋਰਾਂ ਨੂੰ ਜਿਹੜਾ ਉਹ ਅੱਗੇ ਪਤਾ ਲੱਗੇ। ਪਰ ਨਹੀਂ ਕਰ ਰਿਹਾ ਪ੍ਰਸ਼ਾਸਨ ਇਸ ਪੱਖੋਂ ਕਿਉਂ ਢਿੱਲ ਵਰਤ ਰਿਹਾ, ਕੀ ਕਾਰਨ ਹੈ?
ਪਤਾ ਲੱਗਿਆ ਵੀ ਜਿਹੜੀ ਪਿੰਡ 'ਚ ਜਿਹੜੀ ਮੰਦਭਾਗੀ ਘਟਨਾ ਵਾਪਰੀ, ਉਹਦੇ ਸੰਬੰਧ 'ਚ ਮੈਂ ਸਮੇਤ ਐਸਐਚਓ ਸਾਹਿਬ ਆਏ, ਮੌਕੇ ਤੇ ਵਿਜ਼ਿਟ ਕੀਤਾ ਤੇ ਜਿਹੜੇ ਇਹਨਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੇ ਭਾਈ ਸਾਹਿਬ, ਉਹਨਾਂ ਦਾ ਬਿਆਨ ਲਿਖ ਰਹੇ, ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਜੋ ਵੀ ਸੰਬੰਧਿਤ ਕਾਰਵਾਈ ਕਰ ਕਰਾਂਗੇ ਜੀ।
ਸਰ ਸੀਗੇ?
ਨਹੀਂ, ਇਹਦੇ ਬਾਰੇ ਨਹੀਂ ਅਜੇ ਕੁਝ ਕਹਿ ਸਕਦੇ, ਉਹੀ ਸੀਗੇ। ਬਾਕੀ ਤਫਤੀਸ਼ ਕਰਾਂਗੇ, ਜੇ ਤਫਤੀਸ਼ ਉਹੀ ਹੋਣਗੇ ਤਾਂ ਉਹੀ ਦੋਨਾਂ 'ਚ ਅਰੈਸਟ ਹੋ ਜਾਣਗੇ। ਬਾਕੀ ਅਜੇ ਤੱਕ ਇਹਦਾ ਕੋਈ ਪਤਾ ਨਹੀਂ, ਐਫ ਆਈ ਆਰ ਕੱਟ ਕੇ ਜਿਹੜੀ ਜਿਸ ਤਰ੍ਹਾਂ ਦੀ ਤਫਤੀਸ਼ ਕਰਾਂਗੇ, ਜੇ ਤਫਤੀਸ਼ 'ਚ ਉਹੀ ਆਉਣਗੇ ਤਾਂ ਉਹੀ ਅਰੈਸਟ ਹੋ ਜਾਣਗੇ ਦੋਨਾਂ 'ਚ ਹੀ।
ਠੀਕ ਹੈ ਸਰ।
ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕੀ ਨਾਮ ਉਹਨਾਂ ਦਾ?
ਬਾਬਾ ਮੇਵਾ ਸਿੰਘ।
ਮੇਵਾ ਸਿੰਘ ਦਾ ਬਿਆਨ ਲਿਖ ਰਹੇ ਨੇ। ਮੇਵਾ ਸਿੰਘ ਦਾ ਬਿਆਨ ਲਿਖ ਕੇ ਪਰਚਾ ਦਰਜ ਕਰਕੇ ਜਿਹੜੀ ਐਸਐਚਓ ਸਾਹਿਬ ਨੂੰ ਹਦਾਇਤ ਕਰਤੀ ਆ ਵੀ ਬੰਦਿਆਂ ਨੂੰ ਟਰੇਸ ਕਰਨਗੇ, ਫੰਡ ਗ੍ਰਿਫਤਾਰ ਕਰਾਂਗੇ। ਜੋ ਵੀ ਸਾਇੰਟੀਫਿਕ ਤਰੀਕਾ, ਜੋ ਫੋਰੈਂਸਿਕ ਸਾਇੰਸ ਨਾਲ ਰਿਲੇਟਡ ਆ, ਫਿੰਗਰਪ੍ਰਿੰਟਸ, ਡੌਗ ਸਕੁਆਡ, ਜਿਹਦੀ ਜ਼ਰੂਰਤ ਪਈ ਉਹਦੀ ਹੈਲਪ ਲੈ ਲੈਣਗੇ। ਉਹਦੀ ਹੈਲਪ ਲੈ ਕੇ ਜੇ ਸਾਰੇ ਪਾਸੇ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।